ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਹੀ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਚੱਲਦੇ ਜੀ ਕੰਮ ਵੀਰੋ ਬਹੁਤ ਵਧੀਆ, ਤੇ ਧੰਨ ਗੁਰੂ ਨਾਨਕ ਦੇਵ ਜੀ ਦੀ ਕਿਰਪਾ ਦੇ ਨਾਲ ਫਸਲਾਂ ਵੀ ਬਹੁਤ ਵਧੀਆ ਹੋ ਰਹੀਆਂ। ਤੇ ਬਾਕੀ ਤੁਹਾਡਾ ਸਾਰਿਆਂ ਦਾ ਹੀ ਸਵਾਗਤ ਹੈ ਜੀ ਮੇਰੇ YouTube channel Sarbjit Mahal Vlogs ਤੇ। ਬਾਬਾ ਸੁੱਖ ਰੱਖੇ ਤੁਹਾਨੂੰ ਸਾਰਿਆਂ ਨੂੰ ਹੀ, ਦੁੱਧ ਧੀ ਪੁੱਤ ਖੁਸ਼ੀਆਂ ਖੇੜੇ, ਤੁਹਾਡੇ ਸਾਰਿਆਂ ਦੀਆਂ ਕਮਾਈਆਂ ਚੋਂ ਬਣ ਜੀ ਬਰਕਤਾਂ। ਤੇ ਨਾਲ ਦੀ ਨਾਲ ਚੱਲ ਰਿਹਾ ਜੀ ਖੁਸ਼ੀਆਂ ਦੇ ਦੌਰ। ਤੁਹਾਨੂੰ ਪਤਾ ਠੰਡ ਵੀ ਆ ਜ਼ੋਰਾਂ ਪਰ ਵੀਰੋ। ਤੇ ਚਲੋ ਵੀਰੋ, ਠੰਡ ਦਾ ਮੌਸਮ ਹੈ, ਠੰਡ ਤਾਂ ਹੋਣੀ ਹੈ, ਪਰ ਸੂਰਜ ਨਹੀਂ ਨਿਕਲ ਰਿਹਾ। ਚਲੋ ਬੱਚੇ ਆ ਮੌਜਾਂ ਲੁੱਟ ਰਹੇ, ਛੁੱਟੀਆਂ ਚੱਲ ਰਹੀਆਂ। ਪਿਛਲੇ ਬਲੌਗ 'ਚ ਤੁਸੀਂ ਦੇਖਿਆ ਸਭਾ ਦੇ ਵਿੱਚ ਪਰਮ, ਜਸ਼ਨ ਸਾਰਾ ਹੀ ਪਰਿਵਾਰ ਪਹੁੰਚਿਆ ਵਾ ਤਾ। ਤੇ ਅੱਜ ਜਾ ਰਹੇ ਜੀ ਰਿਸ਼ਤੇਦਾਰੀ। ਰਿਸ਼ਤੇਦਾਰੀ ਵੀ ਤੁਹਾਨੂੰ ਦੱਸ ਦਿੰਦੇ ਆ, ਪਰਮ ਦੀ ਮਾਸੀ ਕੋਲ ਹੋਈ ਹੈ ਜੀ ਗੁੜੀਆ ਬੇਟੀ, ਤੇ ਉਹਨੂੰ ਜਾਣਾ ਜੀ ਦੇਖਣ। ਤੇ ਸਾਰੇ ਰਿਸ਼ਤੇਦਾਰਾਂ ਨੇ ਹੋ ਜਾਣਾ ਜੀ ਇਕੱਠੇ। ਪਹਿਲਾਂ ਪਰਮ ਦੇ ਨਾਨਕੇ ਜਾਣਾ, ਇਹਦੀ ਨਾਨੀ ਨੂੰ ਵੀ ਨਾਲ ਲੈ ਕੇ ਜਾਣਾ, ਤੇ ਵਿੱਚੇ ਉੱਧਰ ਵੀ ਸਾਰਾ ਹੀ ਪਰਿਵਾਰ ਪਹੁੰਚ ਰਿਹਾ, ਇਹਦੀ ਮਾਸੀ ਦਾ ਵੀ ਗੁੜੀਆ ਦੇ ਕੋਲ ਉੱਥੇ ਇਕੱਠੇ ਹੋਣਾ। ਤੇ ਹੁਣ ਜਾ ਰਿਹਾ ਜੀ ਮੈਂ, ਪਰਮ ਤੇ ਪਰਮ ਦੀ ਮੰਮੀ। ਜਸ਼ਨ ਨੇ ਰਹਿਣਾ ਜੀ ਘਰ। ਘਰ ਰਹਿਣ ਦਾ ਮਕਸਦ ਵੀ ਪੇਪਰ ਆ ਜੀ ਉਹਦਾ ਅੱਜ, ਆਪਣੇ ਚਾਚੇ ਨਾਲ ਜਾਊਗੀ ਪੇਪਰ ਦੇਣ। ਕੱਲ੍ਹ ਪਰਸੋਂ ਸਭਾ ਦੇ ਵਿੱਚ ਵੀ ਪੇਪਰ ਥਾ। ਤੇ ਚਲੋ ਇਹਦਾ ਜਸ਼ਨ ਦਾ ਤਾਂ ਤੁਹਾਨੂੰ ਪਤਾ ਹੈ, ਫਿਰ ਪੜ੍ਹਾਈ ਦਾ ਜ਼ੋਰ ਹੈ ਜੀ। ਤੇ ਬਾਕੀ ਹੁਣ ਚਲੋ ਚੱਲਦੇ ਆ, ਪਰਮ ਦੇ ਨਾਨਕਿਆਂ ਨਾਲ ਵੀ ਮਿਲਾਉਂਦੇ ਉੱਥੇ ਜਾ ਕੇ ਨਾਨੀ ਨਾਲ, ਤੇ ਪਹਿਲਾਂ ਪਰਮ ਨਾਲ ਵੀ ਮਿਲਾ ਦਿੰਦਾ ਤੁਹਾਨੂੰ, ਉਹਦੀ ਮੰਮੀ ਨਾਲ, ਤੇ ਬਾਕੀ ਸਾਰਿਆਂ ਨਾਲ ਜੀ। ਖੁਸ਼ੀ ਦੇ ਵੀਰੋ ਜਿਹੜੇ ਪਲ ਹੈ, ਇਹ ਕਹਿੰਦੇ ਛੱਡਣੇ ਨਹੀਂ ਚਾਹੀਦੇ, ਕੰਮ ਆ ਸਾਰੀ ਉਮਰ ਚੱਲਦੇ ਰਹਿਣੇ, ਇਹਨਾਂ ਨੂੰ ਛੱਡੋ ਤੇ ਜਿੱਥੇ ਖੁਸ਼ੀ ਮਿਲਦੀ ਉੱਥੇ ਵੀ ਜ਼ਰੂਰ ਜਾਓ। ਚਲੋ ਬਾਕੀ ਤੁਹਾਨੂੰ ਮਿਲਾਉਂਦਾ ਜੀ ਹੁਣ ਘਰਦਿਆਂ ਨਾਲ ਵੀ, ਤੇ ਤੁਸੀਂ ਬਣੇ ਰਹੋ ਵੀਡੀਓ ਦੇ ਨਾਲ। ਲੋ ਬਾਈ ਗੱਡੀ ਤਿਆਰ, ਠੰਡ ਦੇ ਵਿੱਚ ਮੌਜ ਆ ਗੱਡੀ ਦੀ, ਤੇ ਮੌਸਮ ਦੇਖੋ ਖੁੱਲ੍ਹਾ ਨਹੀਂ ਰਿਹਾ। ਤੇ ਇੱਧਰ ਬੰਦਾ ਆਪਣਾ ਅੰਦਰ ਬਾਈ ਬੰਦੂਖੇ ਚਲਾ ਰਿਹਾ, ਪਹਿਲਾਂ ਉਹਦੇ ਨਾਲੇ ਮਿਲਾਉਂਦਾ। ਹੈ ਤੇਰੇ ਲਾ ਬਈ ਚਲਾ ਕੇ ਦਿਖਾ, ਹੱਥ ਜੋੜ ਕੇ ਉੱਥੇ ਰੱਖ ਕੇ ਬੰਦੂਕ, ਬੰਦੂਕ ਰੱਖ ਕੇ ਹੱਥ ਜੋੜ ਕੇ ਸਤਿ ਸ਼੍ਰੀ ਅਕਾਲ ਬੁਲਾ। ਸਤਿ ਸ਼੍ਰੀ ਅਕਾਲ। ਕਿੱਥੇ ਚੱਲੇ? ਨਾਨੀ ਕੋਲ ਨੂੰ। ਲੈ ਬਈ ਇਹਨੂੰ ਤਾਂ ਨਾਨੀ ਓ ਯਾਦ ਆਉਂਦੀ ਹੁੰਦੀ ਹੈ। ਤੇ ਇੱਧਰ ਜਸ਼ਨ ਨੂੰ ਵੀ ਮਿਲਾਉਂਦਾ ਤੁਹਾਨੂੰ, ਮਿਲੋ ਜੀ ਜਸ਼ਨ।
ਮੇਰੇ ਵੱਲੋਂ ਤੁਹਾਨੂੰ ਸਭ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।
ਹਾਂ, ਮੇਰਾ ਪੁੱਤ ਰਹਿ ਗਿਆ ਘਰ ਹੈਂ।
ਨਹੀਂ ਜੀ, ਅੱਜ ਮੇਰਾ ਪੇਪਰ ਆ, ਮੈਂ ਚਾਚੂ ਜੀ ਨਾਲ ਚੱਲ ਜੂੰਗੀ ਫਿਰ।
ਅੱਛਾ, ਪੇਪਰ ਨੂੰ ਚੱਲ ਫਿਰ ਤੇਰਾ ਕਿਤੇ ਨਾ ਫੇਰ ਸਹੀ ਗੇੜਾ ਹਨਾ।
ਹਾਂਜੀ।
ਲੈ ਬਈ ਜਸ਼ਨ ਦਾ ਵੀ ਸਪੈਸ਼ਲੀ ਗੇੜਾ ਵੱਜੂਗਾ। ਤੇ ਚਲੋ ਠੀਕ ਆ ਪੁੱਤ, ਪੂਰਾ ਯਾਦ ਕਰਿਆ ਪਿਆ ਪੇਪਰ ਤਾਂ ਰਾਤ ਦਾ ਹਨਾ?
ਹਾਂਜੀ।
ਪਿਛਲਾ ਪੇਪਰ ਦੱਸ ਦੇ ਵੀ ਕਿਹੋ ਜਿਹਾ ਹੋਇਆ ਸਾਰਿਆਂ ਨੂੰ।
ਪਿਛਲਾ ਪੇਪਰ ਬਹੁਤ ਵਧੀਆ ਹੋਇਆ।
ਇੱਕ ਨੰਬਰ ਪੇਪਰ ਹੋਇਆ ਨਾ।
ਹਾਂਜੀ।
ਚਲੋ ਤੇ ਇੱਧਰ ਬਾਈ ਲੋ, ਇੱਧਰ ਮਿਲੋ ਜੀ ਪਹਿਲਾਂ, ਆ ਜਾ।
ਮੇਰੇ ਵੱਲੋਂ ਸਾਰਿਆਂ ਨੂੰ ਹੱਥ ਜੋੜ ਕੇ ਪਿਆਰ ਭਰੀ ਸਤਿ ਸ਼੍ਰੀ ਅਕਾਲ।
ਹਾਏ ਹਾਏ, ਅੱਜ ਤਾਂ ਬਹੁਤ ਖੁਸ਼ ਜ਼ਿਆਦਾ ਹਨਾ?
ਹਾਂਜੀ।
ਹੈਂ?
ਚੱਲੀ ਆ ਜੀ ਅੱਜ।
ਚੱਲੀ ਆ ਹਨਾ?
ਹਾਂਜੀ।
ਕਿਹਨੂੰ ਮਿਲਣ ਚੱਲੀ, ਕਿਹਨੂੰ ਦੇਖਣ ਚੱਲੀ?
ਭਾਣਜੀ ਨੂੰ ਦੇਖਣ ਚੱਲੀ ਆ ਜੀ।
ਹਾਂ, ਭਾਣਜੀ ਨੂੰ ਦੇਖ, ਹਾਂ, ਭਾਣਜੀ ਨੂੰ ਦੇਖਣ ਚੱਲੀ ਆ ਬਾਈ, ਅੱਜ ਜ਼ਿਆਦਾ ਖੁਸ਼ ਆ।
ਮਾਸੀ ਦੀ ਕੁੜੀ ਕੋਲ ਬੇਟੀ ਹੋਈ ਹੈ ਜੀ।
ਤੇ ਪਰਮ ਜਾ ਰਿਹਾ ਨਾਲ। ਹਾਂ ਪਰਮ ਹਨਾ, ਕਿ ਪਰਮ ਤਾਂ ਉਰੀ ਰਹਿਣਾ ਜਾਣਾ ਬਈ, ਇਹ ਲੈ ਕੇ ਜਾਣਾ, ਸ਼ਰਾਰਤੀ ਆ। ਹਾਂ ਬਈ ਚੱਲੀਏ ਫਿਰ?
ਹਾਂਜੀ, ਚਲੋ ਜੀ।
ਤਿਆਰੀ ਆ ਫੁੱਟੀ ਫਟਾਫਟ?
ਹਾਂਜੀ ਹਾਂਜੀ।
ਕਰਤਾ ਫੋਨ ਮੰਮੀ ਨਾਲ ਉੱਥੇ? ਸਾਰੇ ਹੀ ਤਿਆਰ ਆ?
ਹਾਂਜੀ।
ਚਲੋ ਬਾਈ, ਜਾ ਕੇ ਹੀ ਮਿਲਦੇ ਆ ਬਾਕੀ ਹੁਣ ਤੁਹਾਨੂੰ। ਚੰਗਾ ਬਾਈ ਜਸ਼ਨ, ਓਕੇ।
ਬਾਏ।
ਠੀਕ ਹੈ, ਚਲੋ ਜੀ ਚੱਲਦੇ ਆ। ਲੋ ਬਾਈ, ਸਹੁਰਾ ਵੀ ਪਹੁੰਚ ਗਏ ਤੇ ਮਾਤਾ ਲੈ ਲਈ ਨਾਲ। ਇੱਧਰ ਵੀਰ ਨੂੰ ਮਿਲੋ ਜੀ। ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਮੰਮੀ।
ਸਤਿ ਸ੍ਰੀ ਅਕਾਲ।
ਹਾਂ, ਸਤਿ ਸ਼੍ਰੀ ਅਕਾਲ। ਲੈ ਬਈ, ਸਾਨੂੰ ਉਡੀਕਦੇ ਤੇ ਖੜੇ ਹਨਾ, ਲੇਟ ਹੋ ਗਏ ਨਾ।
ਦੇਖਦੇ ਤੇ।
ਚੱਲ ਕੋਈ ਨਹੀਂ, ਐਨਾ ਲੇਟ ਕਰਾਇਆ ਤੇਰੇ ਭਾਣਜੇ ਨੇ। ਕੋਟ ਦੁਬਾਰਾ ਲਾ, ਜਿੱਪ ਲਾ ਦੁਬਾਰਾ ਲੈ ਬਈ। ਚੱਲ ਮਾਮੀ ਤੇ ਲਵਾ ਲੈ ਸਵਾਰ ਕੇ ਹੇਠਾਂ ਦੇ ਕਵਿੰਦਰ ਕਰੀ ਲੋਟੀ ਦੀ ਜਿੱਪ ਹੇਠਾਂ ਤੇ, ਹੇਠਾਂ ਤੇ ਉਹ ਦੇ। ਹਾਂ, ਕੱਢਦੇ ਸਾਰੀ ਇੱਕ ਕਿਲੋ ਬਾਹਰ। ਲੈ ਬਈ, ਮਾਮੀ ਨੂੰ ਆ ਕੇ ਕਰਦਾ ਤੰਗ। ਤੇ ਇੱਧਰ ਕੁਛ ਲੱਭ ਰਹੀ ਹੈ। ਹਾਂ, ਉਹ ਤਾਂ ਡਿੱਗੀ 'ਚ ਰੱਖ ਛੱਡਿਆ।
ਚੱਲ ਰਹਿਣ ਦੇ।
ਚਲੋ ਚਲੋ ਚੱਲੀਏ ਮੰਮੀ ਫਿਰ। ਚਲੋ ਬਾਈ, ਹੁਣ ਜਾ ਕੇ ਮਿਲਦੇ ਆ ਸਰੇ। ਲੋ ਵੀ ਬੈਠੇ ਆ, ਪਰਮ ਦੀ ਮਾਸੀ ਕੋਲ ਪਹੁੰਚ ਗਏ। ਤੇ ਇੱਧਰ ਗੁੜੀਆ, ਇੱਧਰ ਮਿਲੋ ਜੀ। ਸਤਿ ਸ਼੍ਰੀ ਅਕਾਲ ਜੀ।
ਮੇਰੇ ਵੱਲੋਂ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ।
ਹਾਂ, ਉਹ ਆ ਬਈ, ਆ ਕਾਕਾ ਕਿਆ ਕਰਦਾ ਸਾਡਾ?
ਮਾਸੀ ਕੋਲ ਆਇਆ ਜੀ।
ਸਤਿ ਸ਼੍ਰੀ ਅਕਾਲ ਬੁਲਾ ਬਈ, ਹਲੇ ਇਹਨੂੰ ਪਤਾ ਨਹੀਂ। ਤੇ ਇੱਧਰ ਬਾਈ ਸਾਰੇ ਹੀ ਬੈਠੇ ਆ। ਇੱਧਰ ਮਿਲੋ ਕੋਮਲ ਨੂੰ।
ਮੇਰੇ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਆ ਕੋਮਲ?
ਹਾਂਜੀ, ਠੀਕ।
ਹਾਂ, ਹੁਣ ਖੁਸ਼ ਆ?
ਹਾਂ, ਠੀਕ ਹੈ ਭਾਈ।
ਹੈਂ ਬਾਈ, ਕੁੜੀਆਂ ਨੂੰ ਮਿਲ ਗਏ ਹੁਣ।
ਕੁੜੀਆਂ ਮਿਲ ਗਈਆਂ, ਹੁਣ ਖੁਸ਼ ਹੋ ਗਈ।
ਹੈਂ ਹਨਾ?
ਇਹ ਢਿੱਲੀ ਜੀ ਤੇ ਵੈਸੇ ਮੰਮੀ ਥੋੜੀ ਜਿਹੀ ਪਰ ਲੈ ਆਂਦੀ ਅਸੀਂ ਗੱਡੀ ਕਰਕੇ।
ਹਾਂ ਹਾਂ, ਅੱਛਾ ਠੀਕ ਆ, ਚੱਲ ਬਾਈ।
ਕੁੜੀਆਂ ਕਹਿਣ ਚੱਲ ਮੰਮੀ, ਮੈਂ ਕਿਹਾ ਚੱਲ ਠੀਕ ਹੈ ਭਾਈ, ਚੱਲਦੀ ਆ।
ਅੱਛਾ, ਕੁੜੀਆਂ ਕਹਿੰਦੀਆਂ ਚੱਲ ਫਿਰ ਜਾਣਾ।
ਮੈਂ ਥੋੜਾ ਜਿਹਾ ਮਨ ਜਾ ਹੋਰ ਹੋ ਜਾਊਗਾ ਨਾ ਬਿਮਾਰ ਕਰਕੇ, ਮੈਂ ਮਨ ਜਾ ਥੋੜਾ ਜਿਹਾ ਹੋਰ ਹੋ ਜਾਊਗਾ ਬਾਹਰ ਘੁੰਮੇ ਤੇ।
ਹੈਂ? ਹਾਂ, ਇਹ ਹੈ। ਚਲ
ਜਾਣੀ ਘਰ ਤਾਂ ਆਪਾਂ ਨੂੰ ਵੀ ਲੱਗੀ ਜਾਂਦਾ ਵੀ ਢਿੱਲੇ ਆ ਢਿੱਲੇ ਆ, ਗੱਲਾਂ ਬਾਤਾਂ ਜੀ ਮਾਰ ਕੇ ਮੈਂ ਥੋੜੀ ਜਿਹੀ ਠੀਕ।
ਬਾਈ, ਕੁੜੀਆਂ ਪੋਤੀ ਸਾਰੇ ਇਕੱਠੇ ਹੋਏ ਵੇ ਆ। ਹੁਣ ਬੈਠੀ ਗੱਭੇ ਗੱਲਾਂ ਮਾਰਦੀ ਤੀ, ਸ਼ਾਟ ਲੈ ਲਿਆ ਮੈਂ। ਚਲੋ ਬਾਈ, ਇੱਕਣਾ ਹੀ ਮਾਂ ਬਾਪ ਖੁਸ਼ ਚਾਹੀਦਾ ਸਾਰੇ। ਲੋ ਬਾਈ, ਸਾਰੀ ਫੈਮਿਲੀ ਹੋ ਗਈ ਇਕੱਠੀ ਤੇ ਠੀਕ ਆ, ਨਾਨਕੇ ਪਹੁੰਚ ਗਏ।
ਨਾਨਕੇ ਦਾਦਕੇ,
ਉੱਧਰ ਸਾਡਾ ਮਾਸੜ।
ਨਾਨਕਿਆਂ ਦੇ ਨਾਨਕੇ ਵੀ ਪੁੱਜ ਗਏ ਗਾਹਾਂ।
ਹਾਂ, ਸਤਿ ਸ਼੍ਰੀ ਅਕਾਲ ਜੀ।
ਸਾਰੇ ਕਹਿਣਾ ਸਤਿ ਸ੍ਰੀ ਅਕਾਲ ਜੀ।
ਹਾਂ
ਐ ਆਪਣਾ ਖੂਬ ਖਾਓ ਪੀਓ, ਮਾਰੋ ਆਨੰਦ, ਐ ਵੱਡੋ ਐ ਪੂਰੀ ਘਬਰਨਾ ਨਹੀਂ।
ਹਲੋ ਬਾਈ, ਮਾਸੜ ਕਹਿੰਦਾ ਵੀ ਡਰਿਓ ਨਾ ਕੋਈ ਵੀ, ਜਿਹਦਾ ਜਿਹੜਾ ਜੀ ਕਰਦਾ ਉਹ ਖਾਓ। ਮਾਸੜ ਆ ਬਾਈ ਖੁੱਲੇ ਖਿਆਲਾਤਾਂ ਦਾ ਬੰਦਾ। ਤੇ ਲੈ ਬਾਈ, ਇੱਧਰ ਸਾਡੀ ਨਾਨੀ, ਉੱਧਰ ਸਾਰਾ ਹੀ ਪਰਿਵਾਰ, ਠੀਕ ਨੀ?
ਹੈ ਦੇਸੀ ਘਿਓ ਦਾ ਦੇਸੀ।
ਤੇ ਇੱਧਰ ਬਾਈ ਸਾਡਾ, ਠੀਕ ਹੈ, ਆ ਲਓ।
ਹਾਂ।
ਤੇ ਬਹੂ ਰਾਣੀ ਸਾਡੀ ਬਾਈ ਵਰਤਾ ਰਹੀ ਹੈ। ਚਲੋ ਇੱਕਣਾ ਹੀ ਬਾਬਾ ਖੁਸ਼ ਰੱਖੇ ਸਾਰਿਆਂ ਨੂੰ ਹੀ, ਮਿਲਦੇ ਜੁਲਦੇ ਰਹੀਏ ਇੱਕਣਾ ਹੀ ਖੁਸ਼ੀਆਂ ਦੇ ਦਿਹਾੜਿਆਂ ਤੇ।
ਆਏ ਬਾਈ ਵਿਲੇਜ ਲਾਈਫ, ਚਾਹ ਪੀ ਲਈ ਸਾਰਿਆਂ ਨੇ, ਆਪਣੇ ਆਪਣੇ ਗੱਲਾਂ ਦੇ ਵਿੱਚ ਮਗਨ। ਦੇਖੋ ਸਾਰੇ ਆਪਣੀਆਂ ਆਪਣੀਆਂ ਗੱਲਾਂ ਦੇ ਵਿੱਚ ਚਾਹ ਪੀਣ ਤੋਂ ਬਾਅਦ। ਇਹ ਆ ਬਾਈ ਪਰਿਵਾਰ ਇੱਕਣਾ ਇਕੱਠੇ ਹੋਣ ਦਾ ਸਭ ਤੋਂ ਵੱਡਾ ਫਾਇਦਾ। ਦੇਖੋ ਚਾਹ ਪੀ ਰਹੇ ਕੋਈ, ਉਹ ਕੁੜੀ ਭਾਈ ਚਾਹ ਪੀ ਰਹੀ ਆ, ਉਹਨੇ ਪਹਿਲਾਂ ਸੇਵਾ ਕਰੀ ਤੇ ਹੁਣ ਆ ਦੇਖੋ ਕੋਈ ਛੋਟੇ ਜਿਹੇ ਬੱਚੇ ਨੂੰ ਲਈ ਘੁੰਮਦਾ, ਕੋਈ ਕੁਛ। ਤੇ ਆ ਲਓ ਸਾਰੇ ਬੈਠੇ ਆ। ਲੋ ਬਾਈ ਆਹ ਵੀ ਇੱਕ ਕਲਚਰ ਆ, ਕਹਿੰਦੇ ਜਦੋਂ ਨਵਾਂ ਜੀ ਆਉਂਦਾ ਨਾਨਕਿਆਂ ਵੱਲੋਂ ਨਵੇਂ ਕੱਪੜੇ ਆਉਂਦੇ ਆ। ਤੇ ਫਿਰ ਇਹਨਾਂ ਨੂੰ ਦੇਖਿਆ ਜਾਂਦਾ, ਇੱਧਰ ਨਾਨਕੇ ਹੀ ਖੜ੍ਹੇ ਆ ਸਾਰੇ ਦੇਖ ਰਹੇ। ਤੇ ਚਲੋ ਗੁੜੀਆ ਆਈ ਆ ਬਾਈ, ਪਰਮੇਸ਼ਰ ਗੁੜੀਆ ਤਾਂ ਕਹਿੰਦੇ ਵੀ ਕਿਸਮਤ ਵਾਲਿਆਂ ਦੇ ਘਰ ਆਉਂਦੀ ਆ। ਆਹ ਗੁੜੀਆ ਦੇ ਬਾਈ ਛੱਲੇ ਆ ਗਏ, ਆਹ ਗੁੜੀਆ ਦੀ ਮੁੰਦੀ ਪਈ ਆ। ਇੱਕਣਾ ਹੀ ਬਾਬਾ ਸਾਰਿਆਂ ਨੂੰ ਹੀ ਖੁਸ਼ੀਆਂ ਬਖਸ਼ੇ। ਇਹ ਕਲਚਰ ਹੈ ਨਾ ਬਈ ਇਹ ਹੈਂ। ਹਾਂ, ਘੀ ਲੈ ਕੇ ਆਏ ਬਾਈ, ਉਹ ਪਿਆ ਘੀ ਬਾਲਟੀ, ਠੀਕ ਨੀ। ਇੱਕਣਾ ਹੀ ਸਾਰੇ ਖੁਸ਼ ਰਹੇ ਵੀ ਨਵੇਂ ਜੀ ਦੇ ਨਾਲ। ਇਹ ਪੁਰਾਣੇ ਬਜ਼ੁਰਗਾਂ ਦੀ ਸੋਚ ਹੈ ਵੀ ਇੱਧਰ ਨਾਨੀ ਵੀ ਬੈਠੀ ਹੈ ਸਾਡੀ ਪੁਰਾਣੀ ਨਾਨੀ, ਇਹ ਤਾਂ ਹੀ ਆਉਂਦੇ ਆ ਨਾ ਨਵੇਂ ਕੱਪੜੇ, ਨਵੇਂ ਜੀ ਦੇ ਭਾਗ ਹੁੰਦੇ ਆ ਹਨਾ। ਕਹਿੰਦੇ ਵੀ ਕੋਈ ਕਿਸੇ ਦਾ ਲੱਤਾ ਦਿੱਤਾ ਨਹੀਂ ਪਾਉਂਦਾ, ਜੀ ਆਪਣੇ ਭਾਗ ਆਪ ਲੈ ਕੇ ਆਉਂਦਾ,
ਆਪ ਲੈ ਕੇ ਆਉਂਦਾ, ਕਹਿ ਸਾਡੇ ਵੀ ਲੈ ਆਉਂਦਾ।
ਹਾਂ, ਆਹ ਦੇਖੋ ਜੀ, ਆਹ ਗੁੱਡੀ ਆਈ ਆ, ਮਾਸੜ ਕਹਿੰਦੇ ਵੀ ਸਾਡੇ ਭਾਗ ਵੀ ਆਏ ਆ, ਠੀਕ ਨੀ। ਤੇ ਜੋ ਸੱਚੀ ਗੱਲ ਆ ਜੀ, ਉਹ ਸਾਰੇ ਦੇਖੋ ਪਰਿਵਾਰ 'ਚ ਖੜ੍ਹੇ ਆ। ਕਿਉਂਕਿ ਮੈਂ ਪਹਿਲਾਂ ਪੁੱਛਿਆ ਵੀ ਕਿਆ ਮਤਲਬ ਇਹਦਾ, ਇਹ ਕਹਿੰਦੇ ਵੀ ਨਵੇਂ ਜੀ ਦੇ ਆਪਣੇ ਭਾਗ ਹੁੰਦੇ ਆ। ਚਲੋ ਬਾਕੀ ਬਾਈ ਖੜ੍ਹੇ ਆ ਸਾਰੇ। ਚਲੋ ਬਾਈ ਗੁੜੀਆ ਵੀ ਆ ਗਈ ਆ ਇੱਧਰ ਆਪਣੀ ਮਾਸੀ ਦੇ ਕੋਲ। ਹੈਂ ਨਵਾਂ ਜੀ ਹੈ ਇੱਕ ਨਹੀਂ। ਇਹ ਆ ਲੈ ਵੀ, ਓਹੋ ਹੋ ਹੋ ਕਾਕਾ ਲੈ ਵੀ, ਓਹੋ ਹਾਲੇ ਤਾਂ ਜੀ ਥੋੜ੍ਹੇ ਜਿਹੇ ਦਿਨ ਦਾ ਹੈ ਨਾ।
ਹਾਂਜੀ।
ਹਾਂ, ਹਾਲੇ ਮਹੀਨਿਆਂ ਦਾ ਵੀ ਨਹੀਂ ਪੂਰਾ ਆ। ਇਹ ਛੇੜਨਾ ਸੁੱਤੀ ਪਈ ਆ ਹੈ ਨਾ, ਠੀਕ ਨੀ।
ਨਿੱਘਾ ਆ ਬੱਚਾ ਅੱਜ।
ਤੇ ਆ ਲਓ, ਤੇ ਹਾਂ ਆ ਲਓ ਬਾਈ, ਇੱਕਣਾ ਹੀ ਗੁੜੀਆ ਨੂੰ ਸਾਡੀ ਨੂੰ ਬਾਬਾ ਖੁਸ਼ ਰੱਖੇ ਤੇ ਮਾਸੀ ਜ਼ਿਆਦਾ ਖੁਸ਼ ਰਹੇ ਇਹਦੀ, ਹੈਂ ਹੈ ਨਾ, ਮਾਸੀ ਜ਼ਿਆਦਾ ਖੁਸ਼ ਹੈ।
ਭਾਣਜੀਆਂ ਪਿਆਰੀਆਂ ਹੁੰਦੀਆਂ ਮਾਸੀਆਂ ਨੂੰ।
ਅੱਛਾ, ਭਾਣਜੀਆਂ ਪਿਆਰੀਆਂ ਹੁੰਦੀਆਂ, ਸੱਚੀ ਗੱਲ ਹੈ ਬਾਈ। ਲਓ ਬਾਈ ਲੱਗੇ ਵੇ ਸਾਰੇ ਗੱਲਾਂ 'ਚ ਆਪਣੀਆਂ 'ਚ, ਤੇ ਨਾਨੀ ਗੱਭੇ ਬੈਠੀ ਹੈ ਲਈ ਗੁੜੀਆ ਨੂੰ ਬੈਠੀ। ਆ ਲਓ ਸਾਹਮਣੇ ਦਰਵਾਜ਼ੇ ਦੀ ਉਹ ਆ। ਚਲੋ ਇੱਕਣਾ ਹੀ ਬਾਈ ਖੁਸ਼ ਰਹੇ ਸਾਰੇ, ਵਿਲੇਜ ਲਾਈਫ ਹੈ। ਤੇ ਬਾਈ ਬੱਚੇ ਇੱਧਰ ਘੇਰੇ ਪਏ ਆ ਫੋਨ ਨੇ, ਆਹ ਦੇਖੋ। ਪਰ ਪਰਮ ਨਹੀਂ ਅੱਜ ਫੋਨ ਲਈ ਫਿਰਦਾ, ਉਹ ਸ਼ਰਾਰਤੀ ਹੈ, ਉਹ ਉੱਧਰ ਕੰਮ ਲੱਗਿਆ ਵਾ। ਲੋ ਬਾਈ ਜਾਣ ਲੱਗੇ ਆ, ਆਹ ਗੁੜੀਆ ਵੱਲੋਂ ਬਹੁਤ ਸਾਰਾ ਪਿਆਰ। ਤੇ ਹੁਣ ਜਾਣ ਲੱਗੇ ਪੁੱਤ, ਇਹਦੀ ਕਿਆ ਲੋੜ ਤੀ?
ਕਾਤੇ ਨਹੀਂ ਤੀ ਲੋੜ ਜੀ।
ਹਾਂ ਨਹੀਂ ਚਲੋ ਖੁਸ਼ੀ ਹੈ ਬਾਈ ਇਹਨਾਂ ਨੂੰ, ਗੁੜੀਆ ਦੀ ਖੁਸ਼ੀ ਬਹੁਤ ਹੈ, ਕਹਿੰਦੇ ਸਾਨੂੰ ਵੀ ਸਾਡੇ ਘਰ ਜੀ ਆਇਆ। ਤੇ ਆ ਲਓ ਜਾਣ ਲੱਗੇ ਨੂੰ ਬਾਈ ਸਾਰਿਆਂ ਨੂੰ ਇੱਕ ਇੱਕ ਕਹਿੰਦਾ ਮਠਿਆਈ ਦਾ ਡੱਬਾ ਜ਼ਰੂਰ ਦੇਣਾ। ਤੇ ਉਹ ਪਰਮ ਵੀ ਆਪਣਾ ਲੈ ਬਾਈ ਸਾਰੇ ਖੁਸ਼ ਹੈ, ਦੇਖ ਲਓ ਹੈਂ। ਹਾਂ ਪਰਮ ਮੈਨੂੰ ਲੱਗਦਾ ਇੱਕ ਹੋਰ ਡੱਬਾ ਲੈਣ ਨੂੰ ਫਿਰਦਾ। ਸਾਰੇ ਬਾਈ ਖੁਸ਼ ਆ। ਲੋ ਬਾਈ ਚੱਲੇ ਅਲਵਿਦਾ, ਤੇ ਹੁਣ ਸਾਰੇ ਇਕੱਠੇ ਹੋਏ ਖੜੇ ਆ। ਤੇ ਇੱਧਰ ਗੱਡੀਆਂ ਵੀ ਆਪਣੀਆਂ ਤਿਆਰ ਬਰ ਤਿਆਰ।
ਤੇ ਆ ਲਓ ਮਾਸੜ ਜੀ ਵਿੱਚ ਖੜੇ। ਤੇ ਚਲੋ ਬਾਈ, ਚੱਲ ਰਿਹਾ ਕੰਮ। ਆ ਲਓ, ਲੋ ਬਾਈ, ਪਹੁੰਚ ਗਏ ਉਹੀ ਜਗ੍ਹਾ ਪਰ ਆਪਣੀ ਪਰ ਕਹਿੰਦੇ ਜਿੱਥੇ ਤੇ ਸ਼ੁਰੂ ਹੋਇਆ ਤਾਂ ਕੰਮ। ਤੇ ਮੰਮੀ ਨੂੰ ਹੁਣ ਛੱਡ ਦੇਣਾ ਇੱਥੇ। ਇੱਧਰ ਗੁੜੀਆ ਹੈ। ਹਾਂ ਬਈ, ਹੈਂ,
ਘੁਮਾ ਲਿਆਂਦੇ ਜੀ ਦੋਏ ਦਾਦੀ ਪੋਤੀ ਘੁਮਾ ਲਿਆਂਦੇ ਨਾਲੇ।
ਹਾਂ ਠੀਕ ਹੈ, ਠੀਕ ਹੈ, ਠੀਕ ਹੈ। ਇੱਕ ਬਾਈ ਉਹ ਪਹੁੰਚ ਗਈ ਛੋਟੀ ਜਿਹੀ ਗੁੜੀਆ ਸਾਡੀ। ਤੇ ਹਾਂ ਵੀ ਮਾਤਾ, ਹੁਣ ਠੀਕ ਆ? ਛੁੱਟੀਆਂ ਹੁਣ ਸਾਨੂੰ ਹੈਂ, ਹੁਣ ਜਾ ਸਕਦੇ ਅਸੀਂ?
ਚਾਹ ਪਾਣੀ ਪੀਓ ਹਜਮ।
ਲੈ ਹੁਣ ਚਾਹ ਪਾਣੀ ਨੂੰ ਕਸਰ ਹੈ, ਰਿਸ਼ਤੇਦਾਰਾਂ ਨੇ ਸੇਵਾ ਬਹੁਤ ਕਰੀ ਹੈ, ਠੀਕ ਨੀ? ਰੱਜ ਪੁੱਜ ਗਏ।
ਸੇਵਾ ਬਹੁਤ ਕਰੀ ਜੀ।
ਹਾਂ, ਚਾਅ ਬਾਈ ਸਾਨੂੰ ਗੁੜੀਆ ਦਾ ਬਹੁਤ, ਠੀਕ ਨੀ?
ਹਾਂਜੀ।
ਇੱਕਣਾ ਹੀ ਖੁਸ਼ ਰੱਖੇ ਬਾਬਾ ਸਾਰਿਆਂ ਨੂੰ।
ਵਾਹਿਗੁਰੂ ਸਾਰਿਆਂ ਨੂੰ ਬੱਚੇ ਦੀ ਦਾਤ ਦੇਵੇ ਜੀ।
ਹਾਂ ਹਾਂ, ਆਹ ਹਮਾਰੀ ਗੱਲ ਟਿਕਾਣੇ।
ਸਾਰਿਆਂ ਦੇ ਬੱਚੇ ਖੁਸ਼ ਰਹਿਣ, ਠੀਕ ਠਾਕ, ਤੰਦਰੁਸਤ।
ਠੀਕ ਹੈ, ਚੱਲ ਫਿਰ ਓਕੇ ਮਾਤਾ, ਦੇ ਹੁਣ ਸਾਨੂੰ ਛੁੱਟੀ।
ਚਾਹ ਪੀਓ, ਓਕੇ ਨਹੀਂ ਹਜੇ ਕਰਨੀ।
ਆਏ ਤੇਰੇ ਕਹਿੰਦੀ ਚਾਹ ਪੀਓ। ਨਹੀਂ ਨਹੀਂ, ਦੁੱਧ ਦੀ ਵੀ ਗੱਲ ਨਹੀਂ, ਜਸ਼ਨ ਆ ਘਰ ਕੱਲੀ ਹੁਣ ਆ ਗਈ ਹੋਣੀ ਪੇਪਰ ਦੇ ਕੇ।
ਦੁੱਧ ਕਰ ਦਿੰਦੇ ਥੋੜਾ ਜਿਹਾ।
ਪਰਮ ਦੇ ਪਰਮ ਰਹਿਣਾ ਕਿ ਜਾਣਾ ਏ?
ਹਾਂ, ਕੋਲ ਹੋ ਕੇ ਦੱਸ। ਹਾਂ ਵੀ ਜਾਣਾ ਕਿ ਰਹਿਣਾ? ਜਾਣਾ ਹੈ, ਜਾਣਾ ਕਹਿੰਦਾ ਬਾਈ।
ਅੱਜ ਤਾਂ ਦੀਦੀ ਹੈਗੀ ਘਰਾਂ ਨੇ।
ਹਾਂ ਹਾਂ, ਚਲੋ ਬਾਈ ਚੱਲਦੇ ਆ। ਚੱਲ ਠੀਕ ਆ ਮਾਤੇ। ਚਲੋ ਬਾਈ, ਇੱਥੇ ਤੱਕ ਬਲੌਗ ਤਾਂ ਚੰਗਾ ਲੱਗਿਆ ਤਾਂ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ ਜੀ। ਤੇ ਲੋ ਜੀ, ਨਾਨਕਿਆਂ ਤੋਂ ਨਿਕਲੇ, ਨਿਕਲਦੀ ਸਾਰੇ ਬੰਦੇ ਦੀ ਹੋ ਗਈ ਮੁਰਾਦ ਪੂਰੀ। ਕਿਆ ਦੇਖਣੀ ਆ ਵੀ ਕਿੱਕਣਾ ਆਊਗੀ?
ਤਿੰਨ ਅੱਧ
ਐਂ ਜਾਊਗੀ। ਆ ਬਾਈ, ਬਹੁਤ ਜ਼ਿਆਦਾ ਇਹ ਟ੍ਰੇਨ ਦਾ ਉਹ ਹੈ ਫੈਨ, ਹਨਾ? ਫੈਨ ਹੈ, ਦਿਖਾਈ ਤਾਂ ਤੈਨੂੰ ਮੂੰਹ, ਫੈਨ ਆ ਤੂੰ। ਠੀਕ ਆ ਬਾਈ, ਇਹ ਹੁਣ ਇੱਥੇ ਲੜਿਆ ਮੈਂ ਮੂਹਰੇ ਮੈਂ ਬਹਿਣਾ, ਮੰਮੀ ਦੀ ਪਿੱਛੇ ਰਹਿ ਗਈ, ਦੇਖ ਲਓ।
ਉਹ ਮੰਮਾ ਨੇ ਪਿੱਛੇ ਕਰਤਾ ਜੀ।
ਹਾਂ ਠੀਕ ਆ, ਆਪ ਇਹ ਮੂਹਰੇ ਲੜ ਲੜ ਕੇ ਬੈਠਿਆ।
ਮੋਰੇ ਗੱਸਾਂ ਵੱਡੀਆਂ ਗੱਡੀਆਂ ਦਿਖੀ ਜਾਂਦੀਆਂ ਨਾ।
ਲੋ ਬਾਈ, ਆ ਗਈ ਟ੍ਰੇਨ। ਬੰਦਾ ਦੇਖ ਰਿਹਾ ਬੈਠਾ ਪੂਰੇ ਚਾਅ ਦੇ ਨਾਲ।
ਜਾਈ।
ਦੇਖੋ ਹੈਂ, ਗਈ, ਬਾਏ ਕਰ ਦੇ ਇਹਨੂੰ।
ਜਾਈ। ਬਾਈ।
ਚਲੋ ਬਾਈ, ਬਾਏ ਕਰਤਾ।